ਪਰਕੇ ਪਾਓ ਪਰਕੇ ਪਰ ਛੋਟੇ ਛੋਟੇ ਮੇਰਾ ਪੁੱਤ ਹੋਏ ਹੋ ਇੰਦਰ ਲੈ ਆਓ ਇਧਰ ਬਾਟੀਆਂ ਪਰ ਪਰ ਕਿਧਰ ਆ ਪੈਪ ਲਾਲਾ ਇਧਰ ਪੈਪ ਇਧਰੋਂ ਬੀਬੀ ਵੱਲੋਂ ਪੈਪ ਪੈਪ ਲਾ ਲਓ ਬੀਬੀ ਪੈਪ ਲਾਈ ਪੈਪ ਪੈਪ ਲਾਈ ਪੈਪ ਲਾ ਲਓ ਪੈਪ ਇਧਰੋਂ ਚਲਾਇਓ ਮੋਟਰ ਚਲਾਇਓ ਚਲਾਈ ਮੋਟਰ ਪੈਣ ਹੈ ਬੀਬੀ ਨਵਾਜ ਮਾਰੋ ਬੀਬੀ ਮੋਟਰ ਚਲਾਈ ਆਵੇ ਆਵੇ ਕਿੰਨੀ ਟਿਕਾਣ ਲੱਗੀ ਤੁਹਾਨੂੰ ਪਤਾ ਨਹੀਂ ਅੱਜ ਦਿਨਾਂ ਕੋ ਲੱਗੀ ਹਾਂਜੀ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਭਾਈ ਲਖਨਦੀਪ ਸਿੰਘ ਆ ਕਿੱਥੋਂ ਦੇ ਰਹਿਣ ਵਾਲੇ ਹੋ ਮੈਂ ਇਹਨੂੰ ਕੋਧਰੇਰੀ ਚ ਆਇਆ ਕੀ ਮਾਮਲਾ ਜਿਹੜੀ ਤੁਹਾਡੀ ਗੱਡੀ ਨੂੰ ਅੱਗ ਲਾ ਦਿੱਤੀ ਗਈ ਆ ਇਹ ਭਾਜੀ ਵਿਆਹ ਵੇਖਣ ਆਏ ਸੀ ਭਾਂਜੇ ਦਾ ਵਿਆਹ ਮੇਰੇ ਸਕੇ ਦਾ ਇਹ ਰਾਤ ਨੂੰ ਬੰਦੇ ਆਏ ਹੋ ਐਸ ਸੀ ਸੀ ਕੈਮਰੇ ਚ ਕੈਦ ਹੋ ਗਿਆ ਵੀਡੀਓ ਉਹਨਾਂ ਦੀ Ặਟ ਕੋਲ ਆ ਰਹੀ ਆ ਹੂੰ ਵੀਡੀਓ ਤੁਹਾਨੂੰ ਦੇ ਦਾਂਗੇ ਬੰਦੇ ਹੀ ਪਛਾਣ ਆਉਂਦੇ ਆ ਇਹ ਚੀਜ਼ ਤੇ ਆਏ ਤੇ ਕਿਨੇ ਵਜੇ ਦੀ ਘਟਨਾ ਉਹ ਸਕੂਟਰੀ ਤੇ ਆਏ ਹੂੰ 2 ਵਜੇ ਦੀ ਘਟਨਾ ਰਾਤ ਦੀ ਪਹਿਲਾਂ ਪੈਟਰੋਲ ਪਾਉਂਦੇ ਆ ਗੱਡੀ ਦੇ ਉੱਤੇ ਹੇਲ ਪਾਉਂਦੇ ਆ ਤੇ ਮੈਂ ਟਿੱਕੀ ਇੱਕੋ ਮਿੰਟ ਲਾਉਂਦੇ ਆ ਪੈਟਰੋਲ ਪਾ ਕੇ 30 ਲੱਖ ਦੇ ਨਾਲ ਹੀ ਚੜ ਕੇ ਤੇ ਖੜਾਰੋ ਕੋਈ ਸ਼ਰਾਬਤੀ ਅੰਸਰ ਹੀ ਆ ਕਿਸੇ ਦਾ ਲਗੜਾ ਟ ਵੱਡੀ ਕੋਈ ਕਿਸੇ ਨਾਲ ਲਗੜਾ ਨਹੀਂ ਸਾਡੀ ਦੇ ਕਿਸੇ ਨਾਲ ਕੋਈ ਲਗੜਾ ਨਹੀਂ ਹਮ ਸ਼ਰਾਬਤੀ ਅੰਸਰੀ ਆ ਪ੍ਰਸ਼ਾਸਨ ਪ੍ਰਸ਼ਾਸਨ ਦੱਸ ਦਿੱਤਾ ਗਿਆ ਪ੍ਰਸ਼ਾਸਨ ਦੱਸਤਾ ਆ ਆਇਆ ਸੀ ਮੌਕੇ ਤੇ ਆਇਆ ਸੀ ਕੀ ਮੰਗ ਕੀ ਕਰਦੇ ਆ ਅਸੀਂ ਇਨਸਾਨੀਤ ਮੰਗ ਕਰਦੇ ਆ ਵੀ ਅਸਵੈਸਨੇ ਦੇ ਵਿੱਚ ਸਾਡੇ ਨਿਆਣੇ ਵੀ ਪਏ ਹੁੰਦੇ ਆ ਕਈ ਵਾਰੀ ਕਿਉਂਕਿ ਗੱਡੀ ਦੇ ਵਿੱਚ ਕੋਈ ਤੁਹਾਨੂੰ ਪਤਾ ਗੱਡੀ ਐ ਨੋਵਾ ਅਸੀਂ ਨਿਆਣੇ ਪਾਲ ਲੈਣੇ ਵਿੱਚ ਕੋਈ ਸਾਡੇ ਸਾਡੇ ਨਿਆਣਿਆਂ ਦਾ ਨੁਕਸਾਨ ਕਰਨ ਵਾਸਤੇ ਕੋਈ ਨਹੀਂ ਬੱਚੇ ਸਾਡੇ ਵੀ ਸੜ ਸਕਦੇ ਜਿੱਦਾਂ ਗੱਡੀ ਲੋਕ ਜਦੋਂ ਛੜ ਗਈ ਮੁੜ ਕੇ ਲੋਕ ਸੈਂਟਰ ਲੋਕ ਹੁੰਦੇ ਲੋਕ ਤੇ ਖੁੱਲਣਾ ਹੀ ਨਹੀਂ ਤੇ ਗੱਡੀ ਨੂੰ ਤੁਹਾਨੂੰ ਵੀਡੀਓ ਦੇ ਦਿੰਦੇ ਆ ਵਿੱਚ ਸੁਰੋਤਿਆਂ ਨੂੰ ਦਿਖਾ ਲਿਓ ਵੀ ਅੱਧੇ ਸਕਿੰਟ ਤੋਂ ਪਹਿਲਾਂ ਐਡਾ ਭਮਾਕਾ ਗੱਡੀ ਦੇ ਸਾਰੀ ਗੱਡੀ ਨੂੰ ਅੱਗ ਲੱਗ ਗਈ ਸੀ ਕੋਈ ਵਿੱਚ ਬੈਠਾ ਦਾ ਦੇ ਨਿਕਲੇ ਨਹੀਂ ਜਾਣਾ ਸਭ ਵੀ ਸੜ ਜਾਣਾ ਸੀਗਾ ਇਹ ਕਤਲ ਦਾ ਇਰਾਦਾ ਲੈ ਕੇ ਆਏ ਸੀ ਵੀ ਜਿਹੜਾ ਕੋਈ ਵਿੱਚ ਹੋਊਗਾ ਉਹ ਵੀ ਸੜੀ ਜਾਊਗਾ ਕਿੰਨਾ ਕਿ ਨੁਕਸਾਨ ਜਿਹੜਾ ਹੋ ਗਿਆ ਸੀ ਸਾਰੀ ਗੱਡੀ ਸੜ ਗਈ ਆ ਤੁਹਾਡੇ ਸਾਹਮਣੇ ਆ ਭਾਈ ਕੋਈ ਬਚਿਆ ਹੀ ਨਹੀਂ ਕੁਛ ਨਹੀਂ ਬਚਿਆ ਹਾਂਜੀ ਕੀ ਨਾ ਤੁਹਾਡਾ ਹੀ ਮੇਰਾ ਨੱਕ ਗਰਗੀ ਕਿਹੜੇ ਪਿੰਡ ਰਹਿਣ ਵਾਲੇ ਸਤਿਆਵਾਰ ਕੀ ਮਾਮਲਾ ਜਿਹੜਾ ਗੱਡੀ ਨੂੰ ਅੱਗ ਲੱਗ ਦਿੱਤੀ ਇਹ ਵੀ ਦੇ ਮਾਮਲਾ ਕੋਈ ਨਹੀਂ ਨਾ ਸਾਡਾ ਕੋਈ ਨਾ ਗੁੱਸਮਣੀ ਆ ਨਾ ਝਗੜਾ ਵਾ ਇਹਨਾਂ ਨੇ ਛਰਾਰਤ ਕੀਤੀ ਆ ਬੱਚੇ ਭਾਈ ਸਾਹਿਬ ਮੇਰੇ ਆ ਕੀ ਬੱਚੇ ਮੇਰੇ ਦਾ ਵਿਆਹ ਸੀ ਵਿਆਹ ਦੇ ਤੋਂ ਵਾਸਤੇ ਆਏ ਸੀ ਉਹਨਾਂ ਨੇ ਜਿਵੇਂ ਆਇਆ ਕਿ ਪਿੰਡੋਂ ਗੱਡੀ ਤੇ ਘੇਰੇ ਘੇਰੇ ਆਇਆ ਫਿਰ ਉਹਨਾਂ ਨੇ ਉਹ ਕਮੈਂਟਾਂ ਦਾ ਅਰਲ ਬੰਦ ਕੀਤਾ ਵਾ ਕਿ ਉਸ ਜਿੱਤ ਤਾਕੀਰ ਛੱਟ ਕੇ ਇੱਕ ਘੰਟੇ ਤੋਂ ਪਹਿਲਾਂ ਨਿਕਲ ਜਾਂਦੀ ਹੈ ਹਮ ਅੱਤਵਾ ਤੇ ਆਏ ਆ 2 ਮਿੰਟਾਂ ਜੂ ਲਾ ਕੇ ਅਜਾਹ ਕਹਿੰਦਾ ਨਾ ਕੋਈ ਮਾਮਲਾ ਨਹੀਂ ਕੋਈ ਝਗੜਾ ਨਹੀਂ ਸਿਰਫ ਕੋਈ ਗੱਲ ਕਰਾ ਤਾ ਤੁਹਾਨੂੰ ਕਿਦਾਂ ਪਤਾ ਲੱਗ ਜੇ ਸਾਡ ਨੂੰ ਲੱਗੇ ਕਮੈਂਟਾਂ ਤਾਂ ਹੋਰ ਵਿਆਸ ਸੀਗਾ ਤੇ ਉਹ ਜਾਗੂ ਕੱਢ ਕੇ ਆਏ ਸਿਕਿਉਰਿਟੀ ਮਿਲੂਮੇ ਪੈ ਕੇ ਕੁੰਡਾ ਨਾ ਦਾ ਜੱਸ ਦੱਸ ਉਹ ਵੀ ਕੋਠੇ ਆਪਣੇ ਤੇ ਚੜਿਆ ਉਹਨੇ ਜਦੋਂ ਆਪਾਂ ਮਰਤਾ ਨਿਕਲੇ ਉਹਨੇ ਵੇਖਿਆ ਉਹਨੇ ਜਾ ਕੇ ਭੱਜ ਕੇ ਸਾ ਡਬੂਆ ਘੜਕਾਇਆ ਤੇ ਮੇਰਾ ਬੇਟਾ ਭੱਜ ਕੇ ਬਾਹਰ ਨਿਕਲਿਆ ਉਹ ਇਸ ਦਾ ਮਾਮੇ ਦੀ ਗੱਡੀ ਨੂੰ ਅੱਗ ਲਾ ਗਈ ਆ ਮੁੰਡੇ ਪਤਾ ਨਹੀਂ ਕੌਣ ਲਾ ਗਿਆ ਜੀ ਅੱਗ ਤੇ ਚੜ ਕੇ ਵੇਖੋ ਤੁਸੀਂ ਦੀ ਅੱਖ ਲਾ ਗਿਆ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਅਸੀਂ ਪੁੱਛਦੇ ਹਾਂ ਕਿ ਮਾਰ ਕਰਦੇ ਸਾਨੂੰ ਇਨਸਾਫ਼ ਦੇਣਾ ਚਾਹੀਦਾ ਸਾਰੇ ਹੋ ਗਏ ਆ ਜਿਹਨੇ ਕੱਲੇ ਹੀ ਗਏਗਾ ਕਿ ਉਹ ਸਾਡਾ ਸਾਹ ਨੂੰ ਗੀਨ ਕਰਦੇ ਕੋਈ ਹੈਗਾ ਸਾਡਾ ਸਾਫ਼ ਸਰਚਿੰਗ ਮਿਲਣਾ ਚਾਹੀਦਾ ਕੱਲੂ ਸਾਡੇ ਬੱਚੇ ਬੇਚ ਸੁਪਟੇ ਹੋ ਸਕਦਾ ਹੈ ਕਿ ਹੱਦ ਬੱਚਾ ਨੂੰ ਅਗਰ ਰੱਖ ਦਿੰਦੀ